ਜਿਨ੍ਹਾਂ ਮੇਰੀਆਂ ਭੈਣਾਂ ਦੇ ਚਿਹਰੇ ਤੇ ਨਿਖਾਰ ਨਹੀਂ ਆ, ਗਲੋ ਨਹੀਂ ਆ ਤੇ ਕਾਲਾਪਨ ਬਹੁਤ ਹੀ ਜ਼ਿਆਦਾ ਆ ਗਿਆ, ਟੈਨਿੰਗ ਹੋ ਗਈ ਆ, ਜਿਵੇਂ ਅਨਈਵਨ ਸਕਿਨ ਹੋ ਗਈ ਆ, ਉਹਨਾਂ ਲਈ ਅੱਜ ਮੈਂ ਪੈਕ ਤਿਆਰ ਕਰਾਂਗੀ। ਜਿਵੇਂ ਮੌਸਮ ਚੇਂਜ ਹੋ ਰਿਹਾ, ਸਾਡੀ ਸਕਿਨ ਬਹੁਤ ਹੀ ਖਰਾਬ ਹੋ ਰਹੀ ਹੈ, ਜਿਵੇਂ ਡਰਾਈ ਹੋ ਰਹੀ ਹੈ, ਖੁਰਦਰਾਪਨ ਬਹੁਤ ਆ ਗਿਆ, ਜਿਵੇਂ ਨੋਜ਼ ਦੇ ਆਸ-ਪਾਸ ਜਾਂ ਲਿਪਸ ਦੇ ਆਸ-ਪਾਸ, ਹਨਾ, ਮਾਊਥ ਦੇ ਰਾਊਂਡ ਲਿਪਸ ਦੇ, ਉਹਨਾਂ ਦੇ ਕਾਲਾਪਨ ਬਹੁਤ, ਪਿਗਮੈਂਟੇਸ਼ਨ ਬਹੁਤ ਹੀ ਆ ਗਿਆ ਨੇ, ਦਾਗ ਧੱਬੇ ਨੇ। ਇਹ ਜੋ ਮੈਂ ਅੱਜ ਪੈਕ ਤਿਆਰ ਕਰ ਰਹੀ ਹਾਂ, ਉਹ ਸਾਰੀ ਜੋ ਵੀ ਤੁਹਾਡੀ ਫੇਸ ਦੇ ਉੱਪਰ ਪ੍ਰੋਬਲਮ ਹੈ, ਉਸ ਨੂੰ ਠੀਕ ਕਰੇਗਾ, ਪਿਗਮੈਂਟੇਸ਼ਨ ਨੂੰ ਵੀ ਠੀਕ ਕਰੇਗਾ, ਤੁਹਾਡੀ ਸਕਿਨ ਨੂੰ ਬਣਾਏਗਾ ਜੀ ਟਾਈਟ। ਟਾਈਟ ਹੋਣ ਦੇ ਨਾਲ ਨਾਲ ਤੁਹਾਡੀ ਸਕਿਨ ਤੋਂ ਰਿੰਕਲ ਵੀ ਰਿਮੂਵ ਹੋ ਜਾਣਗੇ। ਆਜੋ ਹੁਣ ਅਸੀਂ ਕਿਹੜੀ ਚੀਜ਼ ਲੈਣੀ ਆ। ਪਹਿਲੀ ਚੀਜ਼ ਅਸੀਂ ਲੈਣੀ ਆ ਜੀ ਮੁਲਤਾਨੀ ਮਿੱਟੀ। ਹੋਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ ਦਾ ਜੂਸ ਕੱਢ ਕੇ ਰੱਖਿਆ ਹੋਇਆ, ਮੈਂ ਹੁਣੇ ਹੀ ਜੂਸ ਕੱਢਿਆ ਹੈ। ਇਹ ਨਹੀਂ ਕਿ ਤੁਸੀਂ ਸ਼ਾਮ ਨੂੰ ਪੈਕ ਲਗਾਉਣਾ ਤੇ ਤੁਸੀਂ ਮਤਲਬ ਸਵੇਰ ਦਾ ਜੂਸ ਕੱਢਿਆ ਹੋਵੇ ਤਾਂ ਸ਼ਾਮ ਨੂੰ ਤੁਸੀਂ ਐਡ ਕਰਨਾ ਹੈ ਪੈਕ ਦੇ ਵਿੱਚ, ਇੱਦਾਂ ਨਹੀਂ ਕਰਨਾ ਹੈਗਾ। ਜਦੋਂ ਹੀ ਤੁਸੀਂ ਪੈਕ ਬਣਾਓਗੇ, ਤੁਰੰਤ ਹੀ ਜੂਸ ਕੱਢਣਾ ਹੈ ਟਮਾਟਰ ਦਾ, ਫਿਰ ਹੀ ਤੁਸੀਂ ਪੈਕ ਤਿਆਰ ਕਰਨਾ ਆ। ਆਜੋ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਫਿਰ ਹੀ ਪਤਾ ਲੱਗਦਾ ਕਿ ਕਿਹੜੀ ਕਿਹੜੀ ਚੀਜ਼ ਮੈਂ ਵਿੱਚ ਐਡ ਕਰਨੀ ਹੈ ਤੇ ਕਿਵੇਂ ਅਸੀਂ ਲਗਾਉਣਾ ਤੇ ਕਿਵੇਂ ਉਤਾਰਨਾ। ਕਈ ਪੈਕ ਹੁੰਦੇ ਨੇ ਅਸੀਂ ਉਹ ਡਾਇਰੈਕਟ ਵੀ ਉਤਾਰ ਲੈਂਦੇ ਹਾਂ, ਕਈ ਪੈਕ ਹੁੰਦੇ ਨੇ ਥੋੜ੍ਹੀ ਮਸਾਜ ਕਰਕੇ ਫਿਰ ਉਤਾਰਨਾ ਹੁੰਦਾ ਆ। ਤੁਸੀਂ ਪੂਰੀ ਵੀਡੀਓ ਦੇਖਿਆ ਕਰੋ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈ। ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਵੀਡੀਓ ਨੂੰ ਵਾਚ ਕਰਦੇ ਰਿਹਾ ਕਰੋ ਫੁੱਲ। ਆਜੋ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਪਹਿਲਾਂ ਤੁਸੀਂ ਇੱਕ ਬਾਉਲ ਲੈ ਲੈਣਾ ਕਲੀਨ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ, ਤੁਹਾਡੇ ਹੱਥ ਵੀ ਕਲੀਨ ਹੋਣੇ ਚਾਹੀਦੇ ਆ। ਫੇਸ ਨੂੰ ਬਿਲਕੁਲ ਦੋ ਵਾਰੀ ਪਹਿਲਾਂ ਫੇਸ ਵਾਸ਼ ਨਾਲ ਕਲੀਨ ਕਰਨਾ, ਫਿਰ ਕੱਚੇ ਦੁੱਧ ਨਾਲ ਤੁਸੀਂ ਕਲੀਨ ਕਰਨਾ ਵਾ। ਤਾਂ ਬਾਉਲ ਵੀ ਕਲੀਨ ਹੋਣਾ ਚਾਹੀਦਾ ਬਿਲਕੁਲ ਜੀ, ਇੱਕਦਮ ਕਲੀਨ ਹੋਣਾ ਚਾਹੀਦਾ ਸਭ ਕੁਝ, ਜੇ ਤੁਸੀਂ ਪੈਕ ਲਗਾਉਣਾ, ਜੇ ਤੁਸੀਂ ਰਿਜ਼ਲਟ ਚਾਹੁੰਦੇ ਹੋ ਵਧੀਆ ਆਵੇ। ਸਭ ਤੋਂ ਪਹਿਲਾਂ ਅਸੀਂ ਜੋ ਟਮਾਟਰ ਦਾ ਜੂਸ ਕੱਢ ਕੇ ਰੱਖਿਆ ਹੋਇਆ, ਉਹ ਪਾਵਾਂਗੇ ਆਪਾਂ। ਜਿੰਨਾ ਕੁ ਤੁਹਾਨੂੰ ਲੋੜ ਆ ਜੀ, ਓਨਾ ਕੁ ਹੀ ਤੁਸੀਂ ਪਾਉਣਾ ਆ। ਫਿਰ ਅਸੀਂ ਪਾਵਾਂਗੇ ਮੁਲਤਾਨੀ ਮਿੱਟੀ। ਅਸੀਂ ਮੁਲਤਾਨੀ ਮਿੱਟੀ ਥੋੜ੍ਹੀ ਪਾ ਲਈਏ, ਇਹ ਜਿਵੇਂ ਫੁੱਲ ਜਾਂਦੀ, ਕਾਫੀ ਹੋ ਜਾਂਦੀ ਆ। ਦੇਖੋ, ਮੈਂ ਇੰਨੀ ਕੁ ਪਾਵਾਂਗੀ, ਜੇ ਮੈਨੂੰ ਜ਼ਰੂਰਤ ਹੋਈ ਤਾਂ ਮੈਂ ਫਿਰ ਦੁਬਾਰਾ ਪਾ ਲਾਂਗੀ। ਤੁਸੀਂ ਵੀ ਇੱਦਾਂ ਕਰਨਾ, ਪਹਿਲਾਂ ਹੀ ਜ਼ਿਆਦਾ ਨਾ ਪਾ ਲੈਣਾ। ਜੇ ਤੁਸੀਂ ਆਪਣੀ ਨੈਕ ਤੇ ਆਪਣੇ ਹੈਂਡ ਤੇ ਲਗਾਉਣਾ, ਫਿਰ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਜੇ। ਇਹ ਮੈਂ ਪਾਵਾਂਗੀ ਜੀ ਕਸਤੂਰੀ ਹਲਦੀ ਆ, ਖਾਣੇ ਵਾਲੀ ਹਲਦੀ ਨਹੀਂ ਆ ਇਹ, ਇਹ ਕਸਤੂਰੀ ਹਲਦੀ ਹੈ, ਇਹ ਸਾਡੀ ਸਕਿਨ ਵਾਸਤੇ ਹੁੰਦੀ ਆ। ਸਕਿਨ ਵਾਲੀ ਹਲਦੀ ਲੈਣੀ ਹੈਗੀ, ਖਾਣੇ ਵਾਲੀ ਹਲਦੀ ਜੋ ਹੈਗੀ ਆ ਉਹ ਤੁਹਾਡੇ ਫੇਸ ਤੇ ਰੰਗ ਛੱਡ ਦੇਗੀ। ਫਿਰ ਅਸੀਂ ਲੈਣਾ ਹੈ ਲੈਮਨ, ਲੈਮਨ ਨੂੰ ਐਡ ਕਰਾਂਗੇ, ਜੋ ਸਾਡੀ ਸਕਿਨ ਨੂੰ ਵਾਈਟ ਕਰੇਗਾ, ਦਾਗ ਧੱਬੇ ਵੀ ਰਿਮੂਵ ਕਰੇਗਾ। ਇਹ ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਨੇ, ਡਰਾਈ ਸਕਿਨ ਵਾਲੇ ਦੋਨੋਂ ਹੀ ਲਗਾ ਸਕਦੇ ਨੇ। ਚੰਗੀ ਤਰ੍ਹਾਂ ਅਸੀਂ ਮਿਲਾਵਾਂਗੇ ਸਾਰੀਆਂ ਚੀਜ਼ਾਂ ਨੂੰ।
ਚੰਗੀ ਤਰ੍ਹਾਂ ਮਿਲਾ ਕੇ ਮੁਲਤਾਨੀ ਮਿੱਟੀ ਤੁਹਾਡੇ ਫੇਸ ਨੂੰ ਕਰੇਗੀ ਜੀ ਟਾਈਟ, ਰਿੰਕਲ ਨੂੰ ਵੀ ਰਿਮੂਵ ਕਰੇਗੀ ਤੇ ਰੰਗਤ ਨੂੰ ਨਿਖਾਰੇਗੀ। ਟਮਾਟਰ 'ਚ ਵਿਟਾਮਿਨ ਸੀ ਹੁੰਦਾ ਆ, ਇਸ ਕਰਕੇ ਰੰਗਤ ਨੂੰ ਨਿਖਾਰਦਾ ਵਾ, ਵਾਈਟ ਕਰਦਾ, ਤੁਹਾਡੇ ਫੇਸ ਨੂੰ ਵਾਈਟ ਕਰੇਗਾ ਇਹ। ਤੇ ਤੁਸੀਂ ਸ਼ਾਮ ਨੂੰ ਲਗਾਉਣਾ ਹੈਗਾ ਪੈਕ, ਜਦੋਂ ਵੀ ਲਗਾਉਣਾ ਸ਼ਾਮ ਨੂੰ ਲਗਾਉਣਾ, ਮਾਰਨਿੰਗ ਨੂੰ ਨਹੀਂ ਲਗਾਉਣਾ ਹੈਗਾ। ਐਵੇਂ ਤੁਸੀਂ ਚੰਗੀ ਤਰ੍ਹਾਂ ਮਿਲਾ ਲੈਣਾ ਸਾਰੀਆਂ ਚੀਜ਼ਾਂ ਨੂੰ। ਔਰ ਲੈਮਨ ਨੇ ਜੋ ਦਾਗ ਧੱਬੇ ਨੇ ਤੁਹਾਡੇ ਫੇਸ ਦੇ ਉੱਪਰ, ਉਸ ਨੂੰ ਰਿਮੂਵ ਕਰ ਦੇਣੇ, ਵਾਈਟ ਕਰ ਦੇਣਾ, ਲਾਈਟ ਕਰ ਦੇਣਾ ਹੈ ਤੁਹਾਡੀ ਸਕਿਨ ਨੂੰ। ਐਵੇਂ ਤੁਸੀਂ ਮਿਲਾ ਕੇ 2 ਮਿੰਟ ਵਾਸਤੇ ਅਸੀਂ ਇਹਨੂੰ ਰੱਖਾਂਗੇ ਜੀ, 2 ਮਿੰਟ ਵਾਸਤੇ, ਜ਼ਿਆਦਾ ਨਹੀਂ, 2 ਮਿੰਟ ਵਾਸਤੇ ਹੀ ਰੱਖਣਾ ਆ, ਤਾਂ ਜੋ ਮੁਲਤਾਨੀ ਮਿੱਟੀ ਹੈ, ਦੇਖਿਓ ਇਹ ਵੀ ਕਿਵੇਂ ਹੋ ਜਾਂਦੀ ਆ, ਇਹਨੇ ਫੁੱਲ ਕੇ ਥੋੜ੍ਹਾ ਜ਼ਿਆਦਾ ਹੋ ਜਾਂਦੀ ਆ ਇਹ, ਤਾਂ ਕਰਕੇ ਤੁਸੀਂ ਥੋੜ੍ਹੀ ਪਾਇਆ ਕਰੋ ਪਹਿਲਾਂ, ਫਿਰ ਲੋੜ ਪਵੇ ਤਾਂ ਤੁਸੀਂ ਫਿਰ ਪਾ ਲਿਆ ਕਰੋ। 2 ਮਿੰਟ ਅਸੀਂ ਇਸ ਨੂੰ ਰੱਖਾਂਗੇ। ਹਾਂਜੀ, ਆ ਦੇਖੋ ਜੀ, 2 ਮਿੰਟ ਬਾਅਦ ਇਹ ਕਿਵੇਂ ਗਾੜ੍ਹੀ ਹੋ ਗਈ ਆ। ਜੇ ਤੁਸੀਂ ਚਾਹੋ ਬਹੁਤ ਹੀ ਗਾੜ੍ਹੀ ਹੋ ਗਈ ਹੈ ਤੇ ਤੁਸੀਂ ਟਮਾਟਰ ਦਾ ਜੂਸ ਹੋਰ ਪਾ ਸਕਦੇ ਜੀ, ਜੇ ਨਹੀਂ ਹੈਗਾ ਤੇ ਤੁਸੀਂ ਦਹੀਂ ਵੀ ਐਡ ਕਰ ਸਕਦੇ ਜੇ ਇਹਦੇ ਵਿੱਚ। ਜੇ ਟਮਾਟਰ ਦਾ ਜੂਸ ਤੁਸੀਂ ਘੱਟ ਬਣਾਇਆ ਹੋਇਆ ਪਹਿਲਾਂ ਪੈ ਗਿਆ, ਦੂਸਰੀ ਵਾਰ ਤੁਸੀਂ ਪਾਣਾ ਚਾਹੁੰਦੇ ਹੋ ਤੇ ਤੁਸੀਂ ਦਹੀਂ ਐਡ ਕਰ ਲਓ ਇਹਦੇ ਵਿੱਚ, ਬਹੁਤ ਵਧੀਆ ਰਿਜ਼ਲਟ ਆਵੇਗਾ। ਦਹੀਂ ਵੀ ਤੁਹਾਡੀ ਰੰਗਤ ਨੂੰ ਨਿਖਾਰਦਾ ਆ, ਓਪਨ ਪੋਰਸ ਦੇ ਵਿੱਚ ਜੋ ਵੀ ਗੰਦਗੀ ਵਗੈਰਾ ਹੈਗੀ ਆ ਉਸ ਨੂੰ ਰਿਮੂਵ ਕਰਦਾ ਆ ਜੀ, ਬਿਲਕੁਲ ਸਕਿਨ ਨੂੰ ਫੇਅਰ ਕਰ ਦਿੰਦਾ, ਬਰਾਈਟ ਬਣਾ ਦਿੰਦਾ ਔਰ ਲਾਈਟ ਬਣਾ ਦਿੰਦਾ ਆ। ਫਿਰ ਤੁਸੀਂ ਫੇਸ ਵਾਸ਼ ਨੂੰ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ ਹੈਗਾ। ਫੇਸ ਨੂੰ ਵਾਸ਼ ਕਰਕੇ ਫਿਰ ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਨਾ ਹੈਗਾ। ਐਵੇਂ ਤੁਸੀਂ 2 ਮਿੰਟ ਦੀ ਮਸਾਜ ਕਰਨੀ ਹੈਗੀ ਸੌਫਟ ਹੱਥ ਨਾਲ, ਰਗੜਾ ਰਗੜੀ ਨਹੀਂ ਕਰਨੀ ਆਪਾਂ ਨੇ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਆ। 2 ਮਿੰਟ ਦੀ ਮਸਾਜ ਦੇਵਾਂਗੇ ਆਪਾਂ ਫੇਸ ਦੇ ਉੱਪਰ। ਮੈਂ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨੀ ਹੈ ਜੀ। ਤੇ ਕਿਵੇਂ ਤੁਹਾਡੀ ਰੰਗਤ ਨੂੰ ਨਿਖਾਰੇਗੀ ਇਹ ਪੈਕ ਮੁਲਤਾਨੀ ਮਿੱਟੀ ਵਾਲਾ, ਬਹੁਤ ਹੀ ਟਾਈਟ ਬਣਾ ਦਿੰਦਾ ਸਕਿਨ ਨੂੰ। ਵੀਕ ਦੇ ਵਿੱਚ 2-3 ਵਾਰ ਮੇਰੀਆਂ ਭੈਣਾਂ ਲਗਾਉਣ, ਜਿਨ੍ਹਾਂ ਦੀ ਸਕਿਨ ਬਹੁਤ ਲੂਜ਼ ਹੋ ਗਈ ਹੈ ਨਾ ਤੇ ਕਾਲਾਪਨ ਬਹੁਤ ਹੀ ਜ਼ਿਆਦਾ ਆ ਗਿਆ ਹੈ, ਟੈਨਿੰਗ ਹੋ ਗਈ ਆ, ਤੁਸੀਂ ਆਪਣੀ ਰੰਗਤ ਨੂੰ ਨਿਖਾਰ ਸਕਦੇ ਜੇ ਘਰ ਵਿੱਚ ਬੈਠ ਕੇ ਨੈਚੁਰਲ ਚੀਜ਼ਾਂ ਦੇ ਨਾਲ। ਨੈਚੁਰਲ ਹੀ ਬਿਊਟੀ ਆਏਗੀ ਜੀ ਇਹਦੇ ਨਾਲ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਜੇ ਮੇਰੀਆਂ ਭੈਣਾਂ ਬੋਲਣ ਕਿ ਅਸੀਂ ਨਹੀਂ ਇਹ ਘਰ ਦੀਆਂ ਚੀਜ਼ਾਂ ਕੋਈ ਨੁਕਸਾਨ ਕਰਨਗੀਆਂ, ਕੋਈ ਨੁਕਸਾਨ ਨਹੀਂ ਹੈ। ਤੁਸੀਂ ਡੇਲੀ ਵੀ ਲਗਾ ਸਕਦੇ ਜੇ ਮੁਲਤਾਨੀ ਮਿੱਟੀ ਆਪਣੇ ਫੇਸ ਦੇ ਉੱਪਰ। ਖਾਲੀ ਪਾਣੀ ਦੇ ਨਾਲ ਹੀ ਆਪਣੇ ਹੱਥ ਤੇ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਲਓ। ਜਿਨ੍ਹਾਂ ਦੀ ਸਕਿਨ ਤੇ ਬਹੁਤ ਆਇਲ ਆਉਂਦਾ ਹੈਗਾ, ਓਇਲੀ ਸਕਿਨ ਆ, ਪਸੀਨਾ ਬਹੁਤ ਆਉਂਦਾ ਹੈਗਾ, ਕਈਆਂ ਨੂੰ ਤਾਂ ਮੈਂ ਦੇਖਿਆ ਸਰਦੀਆਂ ਵਿੱਚ ਵੀ ਪਸੀਨਾ ਆਉਂਦਾ ਹੈਗਾ, ਤੇ ਕਈਆਂ ਦੀ ਸਕਿਨ ਬਹੁਤ ਹੀ ਡਰਾਈ ਹੁੰਦੀ ਆ। ਇਹ ਡਰਾਈ ਸਕਿਨ ਵਾਲੇ ਵੀ ਲਗਾ ਸਕਦੇ, ਓਇਲੀ ਸਕਿਨ ਵਾਲੇ ਵੀ ਲਗਾ ਸਕਦੇ ਆ ਜੀ।
ਡਰਾਈ ਸਕਿਨ ਵਾਲੇ ਦਹੀਂ ਵੀ ਐਡ ਕਰ ਸਕਦੇ। ਕੋਕੋਨਟ ਆਇਲ ਦੀ ਇੱਕ ਦੋ ਡਰੋਪ ਤੁਸੀਂ ਵਿੱਚ ਐਡ ਕਰ ਲਓ। ਡਰਾਈ ਸਕਿਨ ਵਾਲੇ ਜੇ ਤੁਸੀਂ ਲਗਾਉਣਾ ਨਾ, ਤੇ ਕੋਕੋਨਟ ਆਇਲ ਦੀ ਇੱਕ ਦੋ ਡਰੋਪ ਤੁਸੀਂ ਐਡ ਕਰ ਲਓ ਇਹਦੇ ਵਿੱਚ ਤੇ ਬਹੁਤ ਵਧੀਆ ਰਿਜ਼ਲਟ ਆਏਗਾ। ਦਹੀਂ ਨੂੰ ਐਡ ਕਰ ਸਕਦੇ ਹਾਂ ਆਪਾਂ। ਜੇ ਤੁਹਾਨੂੰ ਲੈਮਨ ਨਹੀਂ ਸੂਟ ਕਰਦਾ ਡਰਾਈ ਸਕਿਨ ਵਾਲਿਆਂ ਨੂੰ, ਤੁਸੀਂ ਦਹੀਂ ਐਡ ਕਰ ਲਓ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਐਵੇਂ ਤੁਸੀਂ ਸੌਫਟ ਹੱਥ ਨਾਲ ਮਸਾਜ ਕਰਨੀ ਹੈ ਜੀ। ਲਾਈਟ ਹੈਂਡ ਨਾਲ ਮਸਾਜ ਕਰਕੇ ਫਿਰ ਤੁਸੀਂ ਇਹਨੂੰ 15 ਮਿੰਟ ਵਾਸਤੇ ਲੱਗਾ ਰਹਿਣ ਦਿਓ। 15 ਮਿੰਟ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਜਿਵੇਂ ਇਹ ਡਰਾਈ ਹੋ ਜਾਂਦਾ, ਡਾਇਰੈਕਟ ਨਹੀਂ ਵਾਸ਼ ਕਰਨਾ ਹੈਗਾ। ਤੁਸੀਂ ਇਹਨੂੰ ਥੋੜਾ ਹੱਥਾਂ ਨੂੰ ਵੀ ਗਿੱਲਾ ਕਰਨਾ, ਆਪਣੇ ਫੇਸ ਨੂੰ ਵੀ ਗਿੱਲਾ ਕਰਨਾ। 2 ਮਿੰਟ ਦੀ ਮਸਾਜ ਦੇਣੀ ਹੈਗੀ ਆ। ਮਸਾਜ ਦੇ ਕੇ ਫਿਰ ਉਤਾਰ ਦਿਓ ਤੇ ਸ਼ਾਮ ਨੂੰ ਲਗਾਉਣਾ। ਜੋ ਵੀ ਵਿਟਾਮਿਨ ਸੀ ਵਾਲੀ ਕੋਈ ਵੀ ਚੀਜ਼ ਤੁਸੀਂ ਲਗਾਉਂਦੇ ਹੋ ਜਾਂ ਕਰੀਮ ਲਗਾਉਂਦੇ ਹੋ ਜਾਂ ਸਿਰਮ ਲਗਾਉਂਦੇ ਹੋ ਜਾਂ ਕੁਝ ਵੀ ਲਗਾਉਂਦੇ, ਵਿਟਾਮਿਨ ਸੀ ਜਿਸ ਦੇ ਵਿੱਚ ਹੁੰਦਾ ਆ, ਤੁਸੀਂ ਦਿਨੇ ਨਾ ਲਗਾਇਆ ਕਰੋ, ਰਾਤ ਨੂੰ ਹੀ, ਸ਼ਾਮ ਨੂੰ ਲਗਾਇਆ ਕਰੋ। ਤਾਂ ਮਾਰਨਿੰਗ ਤੁਸੀਂ ਸਨਸਕਰੀਨ ਲਗਾਉਣੀ ਹੈਗੀ ਆ, ਕਿਉਂਕਿ ਅਸੀਂ ਸੂਰਜ ਦੇ ਜਿਵੇਂ ਅਸੀਂ ਕਿਰਨਾਂ ਵਿੱਚ ਜਾਂਦੇ, ਸਾਡੀ ਸਕਿਨ ਰੈੱਡ ਹੋਣ ਲੱਗਦੀ ਹੈ, ਸੈਂਸਿਟਿਵ ਹੋ ਜਾਂਦੀ ਸਾਡੀ ਸਕਿਨ, ਖਰਾਬ ਹੋ ਜਾਏਗੀ ਫਿਰ ਤੁਹਾਡੀ ਸਕਿਨ। ਤੁਸੀਂ ਸ਼ਾਮ ਨੂੰ ਲਗਾਉਣਾ ਵਿਟਾਮਿਨ ਸੀ ਵਾਲਾ ਕੋਈ ਪੈਕ ਜਾਂ ਫੇਸ਼ੀਅਲ ਕਰ ਰਹੇ ਹੋ ਨਾ ਖੁਦ ਵੀ, ਤਾਂ ਤੁਸੀਂ ਸ਼ਾਮ ਨੂੰ ਹੀ ਲਗਾਉਣਾ ਹੈਗਾ। ਜਦੋਂ ਮੇਰੀਆਂ ਭੈਣਾਂ ਫ੍ਰੀ ਹੋ ਜਾਂਦੀਆਂ, ਰੋਟੀ ਪਾਣੀ ਖਾ ਕੇ ਫ੍ਰੀ ਹੋ ਜਾਂਦੀਆਂ ਨਾ ਜਦ, ਫਿਰ ਹੀ ਮੇਰੀਆਂ ਭੈਣਾਂ ਇਹ ਪੈਕ ਲਗਾਉਣਾ ਸਟਾਰਟ ਕਰਦੇ ਨੇ ਵੀਕ ਦੇ ਵਿੱਚ ਤਿੰਨ ਵਾਰ। ਤਾਂ ਤੁਸੀਂ ਦਾਗ ਧੱਬੇ ਵੀ ਠੀਕ ਹੋ ਜਾਣੇ ਤੁਹਾਡੇ, ਤਾਂ ਰਿੰਕਲ ਵੀ ਰਿਮੂਵ ਹੋ ਜਾਣੇ, ਸਕਿਨ ਵੀ ਟਾਈਟ ਹੋ ਜਾਣੀ ਆ। ਤੇ ਪੈਕ ਵੀ ਤੁਸੀਂ ਉੱਪਰ ਨੂੰ ਲਗਾਉਣਾ ਹੈਗਾ, ਜਿਵੇਂ ਤੁਹਾਡੇ ਚਿੰਨ੍ਹ ਵੱਲ ਨੂੰ ਖਿੱਚ ਕੇ ਨਹੀਂ ਲੈ ਕੇ ਆਣਾ ਆਪਾਂ ਆਪਣੀ ਸਕਿਨ ਨੂੰ। ਉੱਪਰ ਨੂੰ ਪੈਕ ਲਗਾਓਗੇ ਤਾਂ ਉੱਪਰ ਨੂੰ ਹੀ ਸਕਿਨ ਹੋਵੇਗੀ। ਜਿਵੇਂ ਤੁਸੀਂ ਨੀਚੇ ਨੂੰ ਪੈਕ ਲਾਉਂਦੇ ਜੀ, ਉਸੇ ਫਿਰ ਉਵੇਂ ਹੀ ਤੁਹਾਡੀ ਸਕਿਨ ਰਹਿੰਦੀ ਆ। ਉੱਪਰ ਨੂੰ, ਚਿੰਨ੍ਹ ਤੋਂ ਉੱਪਰ ਨੂੰ ਲਗਾਉਣਾ ਹੈਗਾ ਆ। ਜਿਵੇਂ ਇਹ ਠੋਡੀ ਹੁੰਦੀ ਨਾ ਆਪਣੀ, ਮਤਲਬ ਇਸ ਤੋਂ ਉੱਪਰ ਨੂੰ ਲੈ ਕੇ ਜਾਣਾ ਅਸੀਂ ਪੈਕ ਨੂੰ ਲਗਾਉਣਾ, ਨੀਚੇ ਨੂੰ ਨਹੀਂ ਲਗਾਉਣਾ ਹੈਗਾ। ਫੇਸ ਨੂੰ ਖਿੱਚ ਕੇ ਨਹੀਂ ਲੈ ਕੇ ਆਣਾ ਆਪਣੀ ਸਕਿਨ ਨੂੰ, ਫਿਰ ਲੂਜ਼ ਹੋ ਜਾਏਗੀ, ਰਿੰਕਲ ਪੈ ਜਾਣਗੇ। ਠੀਕ ਆ, ਜਿਵੇਂ ਅਸੀਂ ਪੈਕ ਲਗਾਵਾਂਗੇ ਉਵੇਂ ਸਾਡੀ ਸਕਿਨ ਹੋ ਜਾਏਗੀ। ਤਾਂ ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ ਆਪਾਂ ਪੈਕ ਲਗਾ ਕੇ, ਨਾ ਆਪਾਂ ਹੱਸਣਾ, ਨਾ ਗੱਲਾਂ ਬਾਤਾਂ ਕਰਨੀਆਂ, ਤਾਂ ਕਿ ਰਿੰਕਲ ਪੈ ਜਾਂਦੇ ਫਿਰ ਆਪਣੇ ਫੇਸ ਦੇ ਉੱਪਰ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਮੇਰੀਆਂ ਭੈਣਾਂ ਧਿਆਨ ਰੱਖਿਆ ਕਰਨ। ਜਦੋਂ ਤੁਸੀਂ ਫੇਸ ਨੂੰ ਵੀ ਵਾਸ਼ ਕਰਦੀਆਂ ਜੋ ਨਾ, ਤੇ ਤੁਸੀਂ ਤੌਲੀਏ ਦੇ ਨਾਲ ਰਗੜਾ ਰਗੜੀ ਨਾ ਮਤ ਕਰਿਆ ਕਰੋ, ਤੁਸੀਂ ਸੌਫਟ ਹੱਥਾਂ ਦੇ ਨਾਲ ਪਾਣੀ ਨੂੰ ਸਾਫ਼ ਕਰਿਆ ਕਰੋ। ਜੇ ਤੁਹਾਡੀ ਸਕਿਨ ਬਹੁਤ ਹੀ ਡਰਾਈ ਆ, ਤੇ ਤੁਸੀਂ ਡਰਾਈ ਫੇਸ ਦੇ ਉੱਪਰ ਕੋਈ ਵੀ ਕੋਲਡ ਕਰੀਮ ਜਾਂ ਕੁਛ ਤੁਸੀਂ ਲਗਾਉਂਦੇ ਜੇ ਕੋਕੋਨਟ ਆਇਲ, ਥੋੜਾ ਆਪਣੇ ਫੇਸ ਨੂੰ ਥੋੜਾ ਗਿੱਲਾ ਰਹਿਣ ਦਿਆ ਕਰੋ। ਥੋੜਾ ਗਿੱਲਾ ਹੋਏਗਾ ਨਾ ਜਦ, ਫਿਰ ਉਸ ਦੇ ਉੱਪਰ ਹੀ ਪੂਰਾ ਕਲੀਨ ਕਰਕੇ, ਡਰਾਈ ਕਰਕੇ ਨਹੀਂ ਉੱਪਰ ਲਗਾਉਣਾ ਹੈਗਾ ਕੋਕੋਨਟ ਆਇਲ। ਜਿਨ੍ਹਾਂ ਦੀ ਡਰਾਈ ਸਕਿਨ ਆ, ਥੋੜਾ ਗਿੱਲੇ ਦੇ ਉੱਪਰ ਹੀ ਦੋ ਤਿੰਨ ਬੂੰਦਾਂ ਆਪਣੇ ਹੱਥ ਤੇ ਕੋਕੋਨਟ ਆਇਲ ਦੀਆਂ ਲੈ ਲਓ, ਜਾਂ ਤੁਸੀਂ ਕੋਈ ਵੀ ਕਰੀਮ ਲਗਾ ਰਹੇ ਜਾਂ ਮੈਂ ਐਂਟੀ ਏਜਿੰਗ ਕਰੀਮ ਦੱਸੀ ਹੈ, ਉਹ ਵੀ ਤੁਸੀਂ ਇਸ ਤਰ੍ਹਾਂ ਹੀ ਲਗਾਉਣੀ ਆ। ਮੇਰੀ ਵਿੰਟਰ ਦੇ ਵਿੱਚ ਬਹੁਤ ਜ਼ਿਆਦਾ ਸਕਿਨ ਡਰਾਈ ਸੀ, ਮੈਂ ਐਵੇਂ ਹੀ ਕਰਦੀ ਸੀ। ਡੇਲੀ ਕੋਕੋਨਟ ਆਇਲ, ਖਾਲੀ ਕੱਲਾ ਕੋਕੋਨਟ ਆਇਲ ਹੀ ਲਗਾਉਂਦੀ ਸੀ। ਥੋੜਾ ਫੇਸ ਗਿੱਲਾ ਹੀ ਰਹਿੰਦਾ ਸੀ, ਉਹਦੇ ਉੱਪਰ ਹੀ ਮੈਂ ਕੋਕੋਨਟ ਆਇਲ ਦੀ ਮਸਾਜ ਕਰਦੀ ਸੀ ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਆ। ਡਰਾਈ ਸਕਿਨ ਵਾਸਤੇ ਮੈਂ ਦੱਸਾਂਗੀ ਕਿ ਵਿੰਟਰ ਦੇ ਵਿੱਚ ਡਰਾਈ ਸਕਿਨ ਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ ਤੇ ਕਿਵੇਂ ਅਸੀਂ ਮੇਕਅਪ ਕਰਨਾ ਹੈਗਾ ਡਰਾਈ ਸਕਿਨ ਦੇ ਉੱਪਰ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਹੁਣ ਜਿਵੇਂ ਅੱਗੇ ਸਰਦੀਆਂ ਆ ਰਹੀਆਂ, ਅਸੀਂ ਕਿਸੇ ਨਾ ਕਿਸੇ ਫੰਕਸ਼ਨ ਤੇ ਜਾਣਾ ਆ ਤੇ ਅਸੀਂ ਮੇਕਅਪ ਤਾਂ ਕਰਨਾ ਹੀ ਹੈ, ਤਾਂ ਮੈਂ ਦੱਸਾਂਗੀ ਕਿਵੇਂ ਅਸੀਂ ਮੇਕਅਪ ਕਰੀਏ ਤੇ ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਵਰਤ ਸਕਦੇ ਹਾਂ ਆਪਣੇ ਫੇਸ ਦੇ ਉੱਪਰ ਕਿ ਸਾਡੀ ਸਕਿਨ ਡਰਾਈ ਨਾ ਹੋਵੇ। ਤੇ ਇਹਨੂੰ 15 ਮਿੰਟ ਤੋਂ ਬਾਅਦ ਤੁਸੀਂ ਉਤਾਰ ਦੇਣਾ, ਠੰਡੇ ਪਾਣੀ ਨਾਲ ਧੋ ਲੈਣਾ ਆਪਣੇ ਫੇਸ ਨੂੰ। ਮਗਰੋਂ ਤੁਸੀਂ ਐਂਟੀ ਏਜਿੰਗ ਕਰੀਮ ਬਣਾਉਣੀ ਦੱਸੀ ਜੋ ਮੈਂ, ਉਹ ਤੁਸੀਂ 2 ਮਿੰਟ ਦੀ ਮਸਾਜ ਦੇ ਦੇਣੀ। ਉੱਪਰ ਨੂੰ ਮਸਾਜ ਕਰਨੀ ਹੈਗੀ ਹੈ, ਨੀਚੇ ਨੂੰ ਨਹੀਂ ਲੈ ਕੇ ਆਣੀ। ਜੇ ਤੁਹਾਨੂੰ ਪਤਾ ਨਹੀਂ ਹੈ ਕਿ ਮਸਾਜ ਕਿਵੇਂ ਕਰਨੀ ਹੈਗੀ ਹੈ ਤੇ ਤੁਸੀਂ ਕੋਈ ਵੀਡੀਓ ਦੇਖ ਲਓ ਜੀ। ਵੀਡੀਓ ਦੇਖ ਕੇ ਮਸਾਜ ਕਰਨਾ, ਗਲਤ ਸਟੈਪ ਨਹੀਂ ਕਰਨਾ ਹੈਗਾ ਮਸਾਜ ਦਾ, ਕਿਉਂਕਿ ਮੈਂ ਵੀਡੀਓ ਨਹੀਂ ਪਾ ਰਹੀ ਹਾਂ, ਫੇਸ ਲਾਈਵ ਨਹੀਂ ਕਰ ਰਹੀ ਹਾਂ। ਫਿਰ ਮੈਂ ਦੱਸਾਂਗੀ ਤੁਹਾਨੂੰ ਕਿ ਅਸੀਂ ਮਸਾਜ ਵੀ ਕਿਵੇਂ ਕਰਨੀ ਹੈ, ਮੈਂ ਆਪਣੇ ਫੇਸ ਤੇ ਵੀ ਕਰਕੇ ਦੱਸਾਂਗੀ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਵੀ ਧੰਨਵਾਦ ਜੀ। ਤੇ ਤੁਸੀਂ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਡੇਲੀ ਕਰਿਆ ਕਰੋ। Thank you ਜੀ ਸਭੀ ਕੋ।